ਸੋਸ਼ਲ ਮੀਡੀਆ ਤੇ ਨਿੱਤ ਹੀ ਕੋਈ ਨਾ ਕੋਈ ਨਵੀਂ ਤੋਂ ਨਵੀਂ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਉਹਨਾਂ ਵੀਡੀਓਜ਼ ਦੇ ਵਿੱਚੋਂ ਅਸੀਂ ਇਹ ਵੀ ਵੀਡੀਓ ਵੇਖਦੇ ਹਾਂ ਕਿ ਕਈ ਕੁੜੀਆਂ ਨਸ਼ੇ ਦੇ ਵਿੱਚ ਪੈ ਰਹੀਆਂ ਨੇ ਤੇ ਅਸੀਂ ਇਹ ਵੀ ਸੁਣਦੇ ਰਹਿੰਦੇ ਹਾਂ ਕਿ ਕੁੜੀਆਂ ਨੂੰ ਕੋਈ ਕੁਝ ਨਹੀਂ ਕਹਿੰਦਾ, ਭਾਵੇਂ ਕੁੜੀਆਂ ਹੀ ਗਲਤ ਹੋਣ, ਕੁੜੀਆਂ ਦੀ ਹੀ ਸੁਣਵਾਈ ਹੁੰਦੀ ਜੇ। ਪਰ ਐਵੇਂ ਨਹੀਂ ਹੋਣਾ ਚਾਹੀਦਾ। ਇਸ ਚੱਕਰ ਦੇ ਵਿੱਚ ਹੀ ਕੁੜੀਆਂ ਬਹੁਤ ਹੀ ਹੱਦ ਤੱਕ ਗਲਤ ਹੋ ਰਹੀਆਂ ਨੇ। ਜੇ ਦੇਖਿਆ ਜਾਵੇ, ਕਿਤੇ ਨਾ ਕਿਤੇ ਸਾਡੀ ਵੀ ਗਲਤੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਨਹੀਂ ਦੱਸ ਰਹੇ ਕਿ ਸਾਡੇ ਲਈ ਕਿਹਨਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਉਹ ਸ਼ਹੀਦੀਆਂ ਕਿਉਂ ਦਿੱਤੀਆਂ ਗਈਆਂ ਸੀ। ਜੇ ਅਸੀਂ ਆਪਣਾ ਪੰਜਾਬ ਦੇਖੀਏ ਤਾਂ ਬਹੁਤ ਸਾਰੀਆਂ ਕੁੜੀਆਂ ਨੇ ਆਪਣਾ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ ਸੀ। ਅੱਜ ਦੇ ਸਮੇਂ 'ਚ ਵੀ ਕਈ ਕੁੜੀਆਂ ਨੇ ਨਾਮ ਚਮਕਾਇਆ ਤੇ ਚਮਕਾ ਰਹੀਆਂ ਨੇ। ਕਈ ਪਾਇਲਟ ਬਣ ਰਹੀਆਂ ਨੇ, ਕਈ ਅਫਸਰ ਬਣ ਰਹੀਆਂ ਨੇ, ਪਰ ਕਈ ਕੁੜੀਆਂ ਉੱਥੇ ਹੀ ਸੋਸ਼ਲ ਮੀਡੀਆ ਨੂੰ ਬਹੁਤ ਇੰਪੋਰਟੈਂਸ ਦੇ ਰਹੀਆਂ ਨੇ। ਬਸ ਇਸ ਚੱਕਰ 'ਚ ਹੀ ਸਾਨੂੰ ਵਿਊਜ਼ ਮਿਲ ਜਾਣ, ਲਾਈਕਸ ਮਿਲ ਜਾਣ, ਅਸੀਂ ਫੇਮ ਖੱਟ ਲਈਏ। ਆਹ ਫੇਮ ਦੇ ਚੱਕਰਾਂ 'ਚ ਨਾ ਤਾਂ ਉਹ ਆਪਣੀ ਇੱਜ਼ਤ ਵੇਖ ਰਹੀਆਂ ਨੇ ਤੇ ਨਾ ਹੀ ਆਪਣੇ ਮਾਪਿਆਂ ਦੀ ਇੱਜ਼ਤ ਵੇਖ ਰਹੀਆਂ ਨੇ, ਤੇ ਉੱਥੇ ਹੀ ਨਾਲ ਦੀ ਨਾਲ ਨਾ ਹੀ ਆਪਣੇ ਪੰਜਾਬ ਵੱਲ ਝਾਤੀ ਮਾਰ ਕੇ ਵੇਖ ਰਹੀਆਂ ਨੇ ਕਿ ਸਾਡਾ ਪੰਜਾਬ ਕਿੱਧਰ ਜਾ ਰਿਹਾ ਏ। ਅੱਜ ਕੱਲ੍ਹ ਕੁੜੀਆਂ ਸ਼ਰੇਆਮ ਨਸ਼ਾ ਕਰ ਰਹੀਆਂ ਨੇ, ਵੀਡੀਓਜ਼ ਬਣਾ ਬਣਾ ਕੇ ਅਪਲੋਡ ਕਰ ਰਹੀਆਂ ਨੇ। ਇਹਨਾਂ ਕੁੜੀਆਂ ਨੂੰ ਕੋਈ ਮਾਂ-ਬਾਪ ਦਾ ਡਰ ਨਹੀਂ, ਬਸ ਆਹ ਫੇਮ ਦੇ ਚੱਕਰਾਂ 'ਚ। ਜੇ ਅਸੀਂ ਆਪਣੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਕਈ ਔਰਤਾਂ ਸਿਗਰਟ ਬੀੜੀਆਂ ਦਾ ਨਸ਼ਾ ਕਰਦੀਆਂ ਸੀ, ਪਰ ਲੁਕ ਛੁਪ ਕੇ। ਉਸ ਟਾਈਮ ਉਹ ਨਹੀਂ ਸੀ ਪੜ੍ਹ ਲਿਖ ਪਾਉਂਦੀਆਂ, ਉਹਨਾਂ ਤੋਂ ਨਹੀਂ ਸੀ ਗਿਆਨ ਕਿ ਇਹ ਨਸ਼ੇ ਦੀ ਲਤ ਬਹੁਤ ਹੀ ਬੁਰੀ ਏ। ਪਰ ਹੁਣ ਦੇ ਸਮੇਂ 'ਚ ਦੇਖਿਆ ਜਾਵੇ ਤਾਂ ਗਿਆਨ ਦੀ ਕੋਈ ਕਮੀ ਨਹੀਂ, ਪਰ ਅੱਜ ਕੱਲ੍ਹ ਦੀ ਜਨਰੇਸ਼ਨ ਪੜ੍ਹ ਲਿਖ ਕੇ ਵੀ ਅਨਪੜ੍ਹ ਬਣ ਰਹੀਆਂ ਨੇ। ਪਰ ਜੇ ਹੁਣ ਦੇਖਿਆ ਜਾਵੇ ਤਾਂ ਕੁੜੀਆਂ ਸ਼ਰੇਆਮ ਨਸ਼ਾ ਕਰ ਰਹੀਆਂ ਨੇ, ਜਿਵੇਂ ਪਤਾ ਨਹੀਂ ਕਿਹੜੀ ਸ਼ੈ ਪ੍ਰਾਪਤ ਕਰ ਲਈ ਏ। ਬਸ ਅੱਜ ਦੇ ਸਮੇਂ 'ਚ ਤਾਂ ਆਹ ਵਿਊ, ਫੇਮ, ਲਾਈਕ ਹੀ ਰਹਿ ਗਿਆ ਏ। ਆਈ ਰਿਕੁਐਸਟ ਐਵਰੀਵਨ ਕਿ ਅਸੀਂ ਆਪਣੇ ਪੰਜਾਬ ਨੂੰ ਬਚਾਈਏ, ਨਸ਼ਿਆਂ 'ਚੋਂ ਨਿਕਲੀਏ ਤੇ ਇੱਕ ਚੰਗਾ ਜੀਵਨ ਬਤੀਤ ਕਰੀਏ। ਜੇ ਰਹੀ ਗੱਲ ਫੇਮ ਦੀ, ਫੇਮ ਹੋਰ ਵੀ ਬਹੁਤ ਤਰੀਕਿਆਂ ਨਾਲ ਮਿਲ ਸਕਦਾ ਏ, ਪਰ ਸਾਡੇ ਲਈ ਜੋ ਸ਼ਹੀਦ ਹੋਏ, ਉਹਨਾਂ ਦੀ ਸ਼ਹੀਦੀ ਦਾ ਤੇ ਮੁੱਲ ਪਾ ਲਈਏ। ਉਹ ਸਾਡੇ ਲਈ ਇਸ ਕਰਕੇ ਸ਼ਹੀਦੀਆਂ ਨਹੀਂ ਦੇ ਕੇ ਗਏ ਕਿ ਅਸੀਂ ਨਸ਼ਿਆਂ ਦੇ ਵਿੱਚ ਪਈਏ। ਕਈ ਕੁੜੀਆਂ ਜਾਂ ਕਈ ਹੋਰ ਲੋਕ ਮੈਨੂੰ ਹੀ ਗਲਤ ਕਹਿਣਗੇ ਕਿ ਇਹ ਕੁੜੀ ਹੋ ਕੇ ਕੁੜੀਆਂ ਦੀ ਸਾਈਡ ਨਹੀਂ ਲੈ ਰਹੀ। ਜੋ ਗਲਤ ਹੈ, ਉਹ ਗਲਤ ਹੈ। ਇੱਥੇ ਨਾਲ ਦੀ ਨਾਲ ਮੈਂ ਇਹ ਵੀ ਕਹਿ ਰਹੀ ਹਾਂ ਕਿ ਜੇ ਕੁੜੀਆਂ ਨਸ਼ੇ ਦੇ ਵਿੱਚ ਪੈ ਰਹੀਆਂ, ਉੱਥੇ ਮੁੰਡੇ ਵੀ ਬਹੁਤ ਸਾਰੇ ਨਸ਼ੇ ਦੇ ਵਿੱਚ ਪੈ ਰਹੇ ਨੇ। ਆਓ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ 'ਚੋਂ ਬਾਹਰ ਕੱਢੀਏ। ਤੁਸੀਂ ਵੀ ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਜ਼ਰੂਰ ਦਿਓ। ਜੇ ਕੋਈ ਤੁਹਾਡਾ ਵੀ ਯਾਰ ਬੇਲੀ ਜਾਂ ਭੈਣ ਭਰਾ ਨਸ਼ੇ 'ਚ ਪੈ ਗਿਆ ਹੋਵੇ ਤੇ ਉਸ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਚਲੋ ਠੀਕ ਹੈ, ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।